Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਉਸ ਵਿਸ਼ੇ ਤੇ ਜਿਸ ਵਿਸ਼ੇ ਨੂੰ ਸੰਗਤ ਬਹੁਤ ਜ਼ਿਆਦਾ ਪੁੱਛਦੀ ਹੈ। ਪਿਆਰਿਓ, ਪੈਸਾ ਕਿਸ ਤਰ੍ਹਾਂ ਵਧਾਇਆ ਜਾਵੇ, ਧਨ ਨੂੰ ਵਧਾਉਣ ਦਾ ਚਮਤਕਾਰੀ ਸ਼ਬਦ ਕੀ ਹੈ, ਕਿਹੜਾ ਉਪਾਅ ਕਰਨਾ ਪਏਗਾ ਜਿਸ ਸ਼ਬਦ ਦਾ ਜਾਪ ਕੀਤਿਆਂ, ਜਿਹੜੇ ਦਾ ਉਪਾਅ ਕੀਤਿਆਂ ਕਿ ਪੈਸਾ ਜਿਹੜਾ ਹੈ ਉਹ ਵੱਡੀ ਮਾਤਰਾ ਦੇ ਵਿੱਚ ਸਾਡੇ ਕੋਲ ਆ ਜਾਏ। ਇਸ ਵਿਸ਼ੇ ਨੂੰ ਆਪਾਂ ਅੱਜ ਸਮਝਣਾ ਹੈ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਹਰ ਕੋਈ ਪੈਸੇ ਨੂੰ ਲੈ ਕੇ ਬੜਾ ਚਿੰਤਤ ਹੈ। ਪੈਸਾ, ਪੈਸਾ, ਪੈਸਾ। ਮੈਂ ਹੈਰਾਨ ਹੋਇਆ ਜਦੋਂ ਇੱਕ ਇਨਸਾਨ ਨੂੰ ਮੈਂ ਵੇਖਿਆ ਕੀ ਕਰਦੇ ਹੋਏ, ਚਰਸਤੇ ਦੇ ਵਿੱਚ ਕੁਝ ਟੂਣਾ ਕਰਦੇ ਹੋਏ, ਨਾਲ ਕੁਝ ਪੈਸੇ ਧਰ ਕੇ। ਤੇ ਮੈਂ ਪੁੱਛਿਆ ਹੈਰਾਨ ਜਿਹਾ ਹੋ ਕੇ ਵੀ ਕੀ ਕਰ ਰਹੇ ਹੋ? ਤੇ ਸਾਧ ਸੰਗਤ, ਉਸਨੇ ਜਵਾਬ ਦਿੱਤਾ ਕਿ ਭਾਈ ਸਾਹਿਬ, ਮੈਂ ਇਹ ਟੂਣਾ ਕਰ ਰਿਹਾ। ਮੈਂ ਕਿਹਾ ਜੀ ਕਾਹਦੇ ਲਈ? ਵੀ ਪੈਸਾ ਆਵੇ ਜੀ, ਧਨ ਆਵੇ। ਮੈਨੂੰ ਕਿਸੇ ਬਾਬੇ ਨੇ ਕਿਹਾ, ਕਿਸੇ ਐਸੇ ਸਾਧੂ ਸੰਤ ਮਹਾਂਪੁਰਸ਼ ਨੇ ਕਿਹਾ, ਉਹਨੇ ਕਿਸੇ ਬੂਬਣੇ ਬਾਬੇ ਲਈ ਸ਼ਬਦ ਵਰਤੇ, ਕਹਿੰਦਾ ਸਾਧੂ ਸੰਤ ਮਹਾਂਪੁਰਸ਼। ਮੈਂ ਕਿਹਾ ਵੀ ਅੱਛਾ। ਕਹਿੰਦਾ ਉਹਨੇ ਕਿਹਾ ਵੀ ਇਹ ਟੂਣਾ ਕਰਦੇ। ਹੁਣ ਟੂਣਾ ਕੀ ਸੀ? ਨਾਰੀਅਲ ਤੇ ਹੋਰ ਨਿੱਕ ਸੁੱਕ ਜੋ ਵੀ ਹੁੰਦਾ ਹੈ, ਵੀ ਇਹ ਚਰਸਤੇ ਦੇ ਵਿੱਚ ਧਰਨਾ ਤੇ ਧਰਨਾ ਵੀਰਵਾਰ ਨੂੰ ਹੈ। ਕੁਦਰਤੀ ਉਹਦੇ ਵੀਰਵਾਰ ਹੀ ਸੀ। ਤੇ ਮੈਂ ਕਿਹਾ ਵੀ ਪੱਕਾ ਗਰੰਟੀ ਹੈ ਵੀ ਇਹਦੇ ਨਾਲ ਪੈਸਾ ਆਜੂ? ਕਹਿੰਦਾ ਮੈਨੂੰ ਵਿਸ਼ਵਾਸ ਹੈ ਜੀ ਆਪਣੇ ਬਾਬੇ ਤੇ, ਤੇ ਮੇਰੇ ਜ਼ਰੂਰ ਹੋਏਗਾ। ਚਲੋ ਜੀ, ਉਹ ਕਰਕੇ ਚਲਿਆ ਗਿਆ ਤੇ ਮੈਂ ਵੇਖਦਾ ਰਿਹਾ। ਤੇ ਉੱਧਰੋਂ ਕੁਛ ਨੌਜਵਾਨ ਆਏ, ਉਹ ਸਮਾਨ ਚੱਕ ਕੇ ਲੈ ਗਏ, ਜਿਹੜਾ ਪੈਸਾ ਪੂਸਾ ਸੀ ਵਿੱਚ ਹੀ ਉਹ ਲੈ ਗਏ ਚੱਕ ਕੇ। ਮੈਂ ਕਿਹਾ ਜੀ ਚਲੋ ਉਹਦਾ ਪੈਸਾ ਬਣੇ ਨਾ ਬਣੇ, ਚਲੋ ਇਹਨਾਂ ਦਾ ਕੰਮ ਬਣ ਗਿਆ, ਉਹ ਲੈ ਗਏ ਜੀ। ਕਾਫੀ ਦਿਨ ਹੋ ਗਏ ਤੇ ਮੈਂ ਵੀ ਗੱਲ ਨੂੰ ਭੁੱਲ ਭੱਲ ਗਿਆ ਸਾਂ। ਤੇ ਉਹ ਬੰਦਾ ਅਚਾਨਕ ਮੈਨੂੰ ਮਿਲਿਆ ਤੇ ਮੈਂ ਉਹਨੂੰ ਫਿਰ ਪੁੱਛਿਆ ਕਿ ਭਾਈ ਕੀ ਬਣਿਆ, ਪੈਸਾ ਆਇਆ? ਕਹਿੰਦਾ ਨਾ ਜੀ, ਪੈਸਾ ਤੇ ਨਹੀਂ ਆਇਆ। ਮੈਂ ਕਿਹਾ ਫੇਰ? ਤੈਨੂੰ ਉੱਦਣ ਕਿਹਾ ਸੀ ਨਾ ਵੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ, ਪਰ ਉੱਦਣ ਤੂੰ ਸੁਣਨ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਸੀ। ਮੈਂ ਕਿਹਾ ਵੀ ਅੱਜ ਕਿਵੇਂ ਲੱਗਦਾ? ਕਹਿੰਦਾ ਮੈਨੂੰ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਹੀ ਨੇ ਸਾਰਾ ਕੁਛ।
ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਸਾਧ ਸੰਗਤ, ਸਾਡੇ ਲੋਕ ਪੈਸਾ ਪਾਉਣ ਦੇ ਲਈ, ਪੈਸਾ ਧਨ ਦੌਲਤ ਪਾਉਣ ਦੇ ਲਈ ਕੀ ਤੇ ਕੀ ਕਰੀ ਜਾ ਰਹੇ ਨੇ, ਕੀ ਕੁਝ ਨਹੀਂ ਕਰ ਜਾਂਦੇ। ਸਾਧ ਸੰਗਤ, ਇੱਥੋਂ ਤੱਕ ਆਪਣਾ ਪੈਸਾ ਬਰਬਾਦ ਖੁਦ, ਆਪਣਾ ਸਮਾਂ ਬਰਬਾਦ ਖੁਦ, ਇਹ ਆਪਦੇ ਆਪ ਤੇ ਹੀ ਕਰੀ ਜਾਂਦੇ ਨੇ। ਪਤਾ ਹੀ ਨਹੀਂ ਲੱਗਦਾ ਵੀ ਕੀ ਕੁਝ ਹੁੰਦਾ ਹੈ, ਕੀ ਕੁਝ ਕੀਤਾ ਜਾਂਦਾ ਹੈ। ਬੜਾ ਕੁਝ ਜਿਹੜਾ ਹੈ ਉਹ ਬਰਬਾਦ ਕੀਤਾ ਜਾਂਦਾ ਹੈ, ਬੜਾ ਕੁਝ ਜਿਹੜਾ ਹੈ ਉਹ ਆਪਣੇ ਆਪ ਦਾ ਖਰਾਬ ਕੀਤਾ ਜਾਂਦਾ ਹੈ, ਬੜਾ ਕੁਝ ਆਪਣੇ ਆਪ ਹੀ, ਕੋਈ ਨਹੀਂ ਕਹਿੰਦਾ, ਬੜਾ ਕੁਝ ਆਪ ਹੀ ਖਰਾਬ ਕਰੀ ਜਾ ਰਹੇ ਆ। ਤੇ ਕਈ ਲੋਕ ਬਾਬਿਆਂ ਦੇ ਪਿੱਛੇ ਲੱਗ ਕੇ ਆਪਣਾ ਪੈਸਾ ਬਰਬਾਦ ਕਰ ਚੁੱਕੇ ਨੇ ਵੀ ਪੈਸਾ ਹੋਰ ਆਵੇ। ਕਈ ਲੋਕ ਲਾਟਰੀਆਂ, ਜੂਏ, ਪੈਸਾ ਉਹਦੇ ਵਿੱਚ ਇੰਨਾ ਲਾ ਚੁੱਕੇ ਨੇ। ਕਈ ਆਪਣਾ ਧਨ, ਚਲੋ ਠੀਕ ਹੈ, ਕੋਈ ਬਿਜ਼ਨਸ ਵਧਾਉਣਾ, ਉਹਦੇ ਵਿੱਚ ਲੋਸ ਹੋ ਗਿਆ, ਉਹ ਗੱਲ ਵੱਖਰੀ ਹੈ, ਪਰ ਬਾਬਿਆਂ ਪਿੱਛੇ ਲੱਗ ਕੇ ਲੋਕਾਂ ਨੇ ਲੱਖਾਂ ਕਰੋੜਾਂ ਕਰੋੜਾਂ ਰੁਪਏ ਜਿਹੜੇ ਨੇ ਖਰਾਬ ਕਰ ਲਏ। ਤੇ ਸਾਧ ਸੰਗਤ, ਇਹਦੇ ਲਾਲਚ ਵੀ ਹੋਰ ਬਣੂ, ਬਾਬਾ ਸਾਨੂੰ ਹੋਰ ਦੇਊਗਾ। ਬਾਬੇ ਨੇ ਹੋਰ ਕਿੱਥੋਂ ਦੇਣਾ ਹੋਇਆ? ਬਾਬੇ ਨੇ ਤਾਂ ਜਿਹੜਾ ਪਿਛਲਾ ਬਣਿਆ ਸੀ ਉਹ ਵੀ ਡੁਬੋ ਦਿੱਤਾ ਉਹਨਾਂ ਦਾ, ਹੋਰ ਨਵਾਂ ਕਿੱਥੋਂ ਬਣਨਾ ਹੋਇਆ? ਤੇ ਸਾਧ ਸੰਗਤ, ਉਹ ਲੋਕ ਹੁਣ ਰੋ ਰਹੇ ਨੇ, ਪਛਤਾ ਰਹੇ ਨੇ ਵੀ ਸਾਡੇ ਨਾਲ ਕੀ ਬਣ ਗਿਆ ਜੀ, ਕਿਉਂਕਿ ਪੈਸਾ ਬਣਨਾ ਤੇ ਦੂਰ ਦੀ ਗੱਲ ਸੀ, ਜਿਹੜਾ ਕੋਲੇ ਸੀ ਉਹ ਵੀ ਗਵਾ ਲਿਆ ਤੇ ਹੁਣ ਹੱਲ ਕੋਈ ਮਿਲਦਾ ਨਹੀਂ। ਹੁਣ ਬਾਬਾ ਵੀ ਅੱਗੋਂ ਝੱਗਾ ਚੱਕ ਗਿਆ, ਉਹ ਕਹਿੰਦਾ ਤੇਰੀ ਕਿਸਮਤ ਹੀ ਮਾੜੀ ਹੈ। ਬਾਬੇ ਨੇ ਕਿਸਮਤ ਤੇ ਝੱਗਾ ਝਾੜਤਾ। ਸਾਧ ਸੰਗਤ, ਪੈਸੇ ਨੂੰ ਪਾਉਣ ਦੇ ਲਈ ਬੰਦੇ ਜਿਹੜੇ ਨੇ ਉਹ ਫੋਕੇ ਤੰਤਰ ਮੰਤਰ ਕਰਦੇ ਫਿਰਦੇ ਨੇ, ਫੋਕੇ ਜਿਹੜੇ ਨੇ ਟੋਟਕੇ ਅਜਮਾਉਂਦੇ ਫਿਰਦੇ ਨੇ। ਕੋਈ ਕਿਤੇ ਗਿਆ ਹੋਇਆ, ਕੋਈ ਕਿਤੇ ਗਿਆ, ਕੋਈ ਕੁਝ ਕਰਦਾ ਫਿਰ ਰਿਹਾ, ਕੋਈ ਕੁਝ ਕਰਦਾ ਫਿਰਦੇ ਆ। ਸਾਧ ਸੰਗਤ, ਕੋਈ ਕਹਿੰਦਾ ਮੈਂ ਫਲਾਣਾ ਜਾਪ ਕਰਦਾ ਜੀ, ਕੋਈ ਕਹਿੰਦਾ ਉਹ ਜਾਪ ਕਰਨਾ ਬੁਰੀ ਗੱਲ ਨਹੀਂ, ਕਿਸੇ ਮਰਜ਼ੀ ਮੰਤਰ ਦਾ ਕਰੋ, ਪਰ ਯਾਦ ਰੱਖਿਓ ਵੀ ਮੰਤਰਾਂ ਸਿਰ ਮੰਤਰ ਹੈ, ਮੂਲ ਮੰਤਰ ਗੁਰਬਾਣੀ ਦਾ ਮੰਤਰ ਜੋ ਸਾਡੇ ਗੁਰੂ ਨੇ ਸਾਨੂੰ ਮੰਤਰ ਦਿੱਤਾ ਹੈ। ਸਤਿਗੁਰ ਤੇ ਰੋਜ਼ ਇਹ ਮੰਤਰ ਦਿੰਦੇ ਨੇ ਪਿਆਰਿਓ। ਸਤਿਗੁਰ ਕਹਿੰਦੇ ਨੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਸਤਿਗੁਰੂ ਕਹਿੰਦੇ ਉਹਦੇ ਘਰ ਦੇ ਵਿੱਚ ਹਰ ਇੱਕ ਚੀਜ਼ ਮੌਜੂਦ ਹੈ ਪਿਆਰਿਆ, ਤੇ ਜਿਹੜਾ ਉਹਨੂੰ ਭਾ ਜਾਂਦਾ ਹੈ, ਜਿਹੜਾ ਉਹਦੇ ਨੇੜੇ ਹੋ ਜਾਂਦਾ ਹੈ, ਜਿਹੜਾ ਇਹਨਾਂ ਦਾਤਾਂ ਨੂੰ ਲੁੱਟ ਲੈਂਦਾ ਹੈ, ਤੇ ਪਿਆਰਿਆ ਇਹ ਗੱਲ ਯਾਦ ਰੱਖੀਂ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ ਪਿਆਰਿਓ। ਫਿਰ ਉਹਨੂੰ ਹਰ ਇੱਕ ਚੀਜ਼, ਹਰ ਇੱਕ ਵਸਤੂ ਜਿਹੜੀ ਹੈ ਮੇਰੇ ਸਤਿਗੁਰੂ ਜੀ ਉਹਨੂੰ ਬਖਸ਼ਿਸ਼ ਕਰ ਦਿੰਦੇ ਨੇ, ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਰਹਿਮਤ ਕਰ ਦਿੰਦੇ ਨੇ। ਇਹ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੜੀ ਵੱਡੀ ਬਖਸ਼ਿਸ਼ ਹੈ। ਪਿਆਰਿਓ, ਮੈਂ ਹੈਰਾਨ ਹੋਇਆ ਜਦੋਂ ਮੈਂ ਇੱਕ ਅਜਿਹਾ ਕਾਰਜ ਦੇਖਿਆ। ਕਹਿੰਦੇ ਜੀ ਪੈਸਾ ਵਧਾਉਣ ਦਾ ਇੱਕ ਚਮਤਕਾਰੀ ਟੋਟਕਾ ਹੈ।
ਹਰ ਰੋਜ਼ ਸ਼ਨੀਵਾਰ ਅਤੇ ਮੰਗਲਵਾਰ ਨੂੰ ਇਹ ਉਪਾਅ ਕਰਨਾ। ਕਹਿੰਦੇ ਪੈਸਾ ਇੰਨਾ ਆਵੇਗਾ ਸਾਂਭਿਆ ਨਹੀਂ ਸੰਭਣਾ। ਰਾਤ ਨੂੰ ਰਸੋਈ ਦਾ ਕੰਮ ਖਤਮ ਹੋਣ ਤੇ ਰਸੋਈ 'ਚ ਮਿੱਟੀ ਦੇ ਦੀਵੇ ਦੇ ਵਿੱਚ 2 ਲੌਂਗ ਅਤੇ ਕਪੂਰ ਦੀ ਬੱਤੀ ਜਿਹੜੀ ਹੈ ਉਹ ਜਗਾ ਦਿਓ, ਉਸ ਤੋਂ ਬਾਅਦ ਪੈਸਾ ਬਹੁਤ ਆਏਗਾ। ਠੀਕ ਹੈ, ਲੋਕਾਂ ਨੂੰ ਥੋੜ੍ਹਾ ਜਿਹਾ ਸਮਝਣ ਦੇ ਲਈ ਚੀਜ਼ ਠੀਕ ਹੈ। ਦੇਖੋ, ਕਪੂਰ ਜਲਾਉਣਾ, ਲੌਂਗ ਜਲਾਉਣੇ ਉਹ ਇੱਕ ਅਲੱਗ ਗੱਲ ਹੈ, ਪਰ ਇਸ ਵਹਿਮ ਨੂੰ ਲੈ ਕੇ ਜਲਾਉਣੇ ਵੀ ਪੈਸਾ ਆਏਗਾ, ਤੇ ਮੈਂ ਕਹਿੰਦਾ ਕਿੰਨੇ ਲੋਕਾਂ ਨੇ ਟੋਟਕਾ ਕੀਤਾ ਹੋਏਗਾ, ਤੇ ਮੈਂ ਤੇ ਉਹਨਾਂ ਲੋਕਾਂ ਦੇ ਕਦੇ ਅੰਬਾਨੀ ਵਰਗੇ ਬਿਜ਼ਨਸ ਸ਼ੁਰੂ ਹੋਏ ਦੇਖੇ ਨਹੀਂ। ਸਾਧ ਸੰਗਤ, ਇਹ ਲੋਕਾਂ ਨੂੰ ਲੁੱਟਣ ਦੇ ਨਵੇਂ ਨਵੇਂ ਤਰੀਕੇ ਨੇ। ਕੋਈ ਕਹਿੰਦਾ ਜੀ ਇੰਝ ਕਰ ਦਿਓ, ਕੋਈ ਕਹਿੰਦਾ ਉਹ ਕਰ ਦਿਓ, ਤੇ ਇੱਥੋਂ ਤੱਕ ਕਿ ਸਾਡੇ ਲੋਕ ਚੰਗੇ ਭਲੇ ਪੜ੍ਹੇ ਲਿਖੇ ਪਿੱਪਲਾਂ, ਟਾਹਲੀਆਂ, ਬੋਹੜਾਂ ਦੀਆਂ ਜੜ੍ਹਾਂ ਦੇ ਵਿੱਚ ਇਹਨਾਂ ਲੋਕਾਂ ਤੋਂ ਤੇਲ ਤੱਕ ਪਵਾ ਦਿੱਤਾ ਬਾਬਿਆਂ ਨੇ। ਹੁਣ ਕੌਣ ਸਮਝਾਵੇ ਵੀ ਮੂਰਖੋ, ਇਹਨਾਂ ਦਰਖਤਾਂ ਦੀ ਜਿਹੜੀ ਖੁਰਾਕ ਹੈ ਉਹ ਪਾਣੀ ਹੈ ਤੇ ਇਹਨਾਂ ਦੀ ਸਾਂਭ ਸੰਭਾਲ ਹੈ। ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਪਾ ਕੇ ਅਸੀਂ ਉਹਨਾਂ ਨੂੰ ਚੰਗੇ ਭਲਿਆਂ ਨੂੰ ਜਿਹੜਾ ਹੈ ਬਰਬਾਦ ਕਰ ਦਿੱਤਾ। ਉਹਨਾਂ ਦੇ ਨਾਲ ਧਾਗੇ ਮੌਲੀਆਂ ਲਪੇਟ ਲਪੇਟ ਕੇ ਉਹਨਾਂ ਨੂੰ ਅਸੀਂ ਖਤਮ ਕਰ ਦਿੱਤਾ। ਸਾਧ ਸੰਗਤ, ਸਾਡੇ ਨਾਲੋਂ ਤੇ ਜਿਹੜੇ ਨੇ ਜਾਨਵਰ ਚੰਗੇ ਹੋਏ, ਪਸ਼ੂ ਪੰਛੀ ਚੰਗੇ ਹੋਏ, ਅਸੀਂ ਤਾਂ ਪਿਆਰੇ ਉਹਨਾਂ ਨਾਲੋਂ ਵੀ ਗਏ ਗੁਜ਼ਰੇ, ਕਿਉਂਕਿ ਸਾਡੀ ਮੱਤ ਨੂੰ ਜਿਹੜਾ ਕੋਈ ਮਰਜ਼ੀ ਉਵੇਂ ਘੁਮਾ ਲੈਂਦਾ ਹੈ, ਅਸੀਂ ਉਹਦੇ ਮਗਰ ਹੀ ਲੱਗ ਜਾਂਦੇ ਹਾਂ। ਸੋ ਪਿਆਰਿਓ, ਇਸ ਕਰਕੇ ਗੁਰੂ ਦੀ ਬਾਣੀ ਤੋਂ ਵੱਡਾ ਕੋਈ ਮੰਤਰ ਨਹੀਂ। ਮੂਲ ਮੰਤਰ ਦਾ ਤੁਸੀਂ ਜਾਪ ਕਰੋ ਪਿਆਰਿਓ, ਮੈਂ ਕਹਣਾ ਸਤਿਗੁਰ ਤਰੁੱਠ ਕੇ ਤੁਹਾਡੇ ਤੇ ਕਿਰਪਾ ਕਰਨਗੇ, ਜੋ ਮਰਜ਼ੀ ਮੰਗ ਲਿਓ। ਸ਼ਬਦ ਦੀ ਕਮਾਈ ਇਕੱਤਰਿਤ ਕਰੋ ਜਿੰਨੀ ਮਰਜ਼ੀ ਪਿਆਰਿਓ, ਜਿੰਨੀ ਸ਼ਬਦ ਦੀ ਕਮਾਈ ਤੁਹਾਡੇ ਕੋਲ ਇਕੱਤਰਿਤ ਹੋਏਗੀ, ਜੋ ਮਰਜ਼ੀ ਗੁਰੂ ਤੋਂ ਮੰਗ ਲਿਓ ਪਿਆਰਿਓ, ਉੱਥੇ ਤੇ ਮੰਗਣ ਦੀ ਲੋੜ ਵੀ ਨਹੀਂ। ਅਣਮੰਗਿਆ ਦਾਨ ਦੇਵਣਾ ਕਹੋ ਨਾਨਕ ਸੱਚ ਸੰਭਾਲ ਜਿਓ, ਇਹ ਗੁਰੂ ਐਸਾ ਹੈ। ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਗੁਰੂ ਤੇ ਭਰੋਸਾ ਰੱਖੀਏ ਤੇ ਆਪਣਾ ਪੈਸਾ ਤੇ ਆਪਣਾ ਸਮਾਂ ਇਹਨਾਂ ਬਾਬਿਆਂ ਪਿੱਛੇ ਬਰਬਾਦ ਨਾ ਕਰੀਏ। ਪਿਆਰਿਓ, ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।